ਇਹ ਵੀ ਤਰਾਸਦੀ ਹੈ ਕਿ ਜਿਹਦੇ ਕੋਲ ਇੱਕ ਬੱਚਾ ਹੈ ਉਹ ਵੀ ਵਿਦੇਸ਼ ਜਾ ਰਿਹਾ, ਜਿਹਦੇ ਕੋਲ ਦੋ ਨੇ ਉਹ ਵੀ ਜਾ ਰਹੇ ਨੇ। ਜਾਂਦੇ ਸਟੱਡੀ ਵੀਜ਼ੇ 'ਤੇ ਨੇ, ਮੁੜ ਕੇ ਕੋਈ ਨਹੀਂ ਆਉਂਦਾ, ਉਹੀ ਆਉਂਦਾ ਜਿਹੜਾ ਡਿਪੋਰਟ ਹੋ ਜਾਂਦਾ। ਸੋ ਕੀ ਉੱਥੇ ਜਿਹੜੇ ਪੜ੍ਹਾਈ ਕਰਨ ਜਾਂਦੇ ਨੇ ਜਾਂ ਤੁਹਾਡੇ ਕੋਲ, ਤੁਸੀਂ ਮੇਰੇ ਖਿਆਲ ਜ਼ਿਆਦਾ ਸਟੱਡੀ ਵੀਜ਼ੇ ਲਵਾਉਂਦੇ ਹੋ, ਉਹ ਤੁਹਾਡੇ ਕੋਲ ਇਹੀ ਸੋਚ ਕੇ ਆਉਂਦੇ ਨੇ ਕਿ ਸਾਨੂੰ ਉਸ ਉਸ ਕੋਰਸ 'ਚ ਭੇਜਿਓ ਕਿ ਅਸੀਂ ਵਾਪਸ ਨਹੀਂ ਮੁੜਨਾ, ਉੱਥੇ ਹੀ ਪੱਕੇ ਹੋ ਜਾਈਏ?
ਭਾਜੀ, ਮੈਜੋਰਿਟੀ ਜਿਹੜਾ ਸਟੂਡੈਂਟ ਜਾਂਦਾ ਹੈ ਨਾ, ਉਹ ਇੱਥੋਂ ਇਹੀ ਸੋਚ ਕੇ ਜਾਂਦਾ ਹੈ ਕਿ ਮੈਨੂੰ ਕੋਈ ਇੱਦਾਂ ਦਾ ਪ੍ਰੋਗਰਾਮ ਦਿੱਤਾ ਜਾਵੇ ਕਿ ਮੈਂ ਉੱਥੇ ਜਾ ਕੇ ਸੈਟਲ ਹੋ ਸਕਾਂ। ਬਹੁਤ ਘੱਟ ਸਟੂਡੈਂਟ ਇਹੋ ਜਿਹੇ ਨੇ, ਜਾਂ ਮੈਂ ਜੇਕਰ ਲੈ ਕੇ ਚੱਲਾਂ ਤਾਂ 5 ਤੋਂ 7% ਸਟੂਡੈਂਟ ਇਹੋ ਜਿਹੇ ਹੋਣਗੇ ਜਿਹੜੇ ਰਿਵਰਸ ਮਾਈਗ੍ਰੇਸ਼ਨ ਦੀ ਜਾਂ ਫਿਰ ਸਟੱਡੀ ਕਰਕੇ ਵਾਪਸ ਆਉਣ ਦੀ ਸੋਚਦੇ ਨੇ। ਔਰ ਵਾਕਈ ਇਹ ਤਰਾਸਦੀ ਦੀ ਗੱਲ ਹੈ, ਪੰਜਾਬ ਦੇ ਲਈ ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੈਗੀ। ਹਾਂ, ਤੁਸੀਂ ਬਾਹਰ ਜਾਓ, ਬਾਹਰ ਜਾ ਕੇ ਸਟੱਡੀ ਕਰੋ, ਆਪਣਾ ਵਰਕ ਪਰਮਿਟ ਲਓ ਅਤੇ ਚੰਗੀ ਐਜੂਕੇਸ਼ਨ ਲੈ ਕੇ ਬਾਹਰੋਂ ਤੁਸੀਂ ਵਾਪਸ ਆਪਣੇ ਜਿਹੜਾ ਹੈ ਰਾਜ ਦੇ ਵਿੱਚ ਆ ਕੇ, ਆਪਣੇ ਦੇਸ਼ ਦੇ ਵਿੱਚ ਆ ਕੇ ਜਿਹੜਾ ਉਹ ਨੌਕਰੀਆਂ ਕਰੋ। ਪਰ ਜ਼ਿਆਦਾਤਰ ਸਟੂਡੈਂਟ ਜਿਹੜੇ ਹੈ ਉਹ ਸੈਟਲ ਹੋਣ ਦੇ ਲਈ ਜਾਂਦੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਭਾਜੀ।
ਤੁਸੀਂ ਕਿਹੜੀ ਕਿਹੜੀ ਕੰਟਰੀ ਨੂੰ ਡੀਲ ਕਰਦੇ ਹੋ?
ਅਸੀਂ ਭਾਜੀ 2007 ਤੋਂ ਕੰਮ ਕਰ ਰਹੇ ਹਾਂ ਇਸ ਖਿੱਤੇ ਦੇ ਵਿੱਚ ਅਤੇ ਅਸੀਂ ਭਾਜੀ ਆਸਟ੍ਰੇਲੀਆ ਕੀਤਾ।
17 ਸਾਲ ਹੋ ਗਏ ਤੁਹਾਨੂੰ?
17 ਸਾਲ ਹੋ ਗਏ ਭਾਜੀ। ਆਸਟ੍ਰੇਲੀਆ ਕਰ ਰਹੇ ਹਾਂ ਭਾਜੀ, ਕੈਨੇਡਾ ਕਰਦੇ ਹਾਂ, ਯੂਕੇ ਦੇ ਵੀਜ਼ੇ ਲੱਗ ਰਹੇ ਨੇ ਰਾਈਟ now. ਇਸ ਤੋਂ ਇਲਾਵਾ ਅਸੀਂ ਨੈਦਰਲੈਂਡ ਬਹੁਤ ਕੀਤਾ ਭਾਜੀ, ਬਹੁਤ ਸਾਰੇ ਸਟੂਡੈਂਟਾਂ ਨੂੰ ਅਸੀਂ ਨੈਦਰਲੈਂਡ ਭੇਜਿਆ ਅਤੇ ਅੱਜ ਜਵਾਕ ਵਧੀਆ ਸੈਟਲਡ ਨੇ। ਅਤੇ ਫਿਲਹਾਲ ਭਾਜੀ ਇਹ 3 ਤੋਂ 4 ਕੰਟਰੀਜ਼ ਨੇ ਜਿਨ੍ਹਾਂ ਨੂੰ ਅਸੀਂ ਕਰ ਰਹੇ ਹਾਂ।
ਕਿੰਨੇ ਕੁ ਪੈਸੇ ਨੇ ਜਿਹੜੇ ਯੂਕੇ ਜਾਣ ਵਾਸਤੇ ਲੱਗਦੇ ਆ?
ਭਾਜੀ, ਡਿਪੈਂਡ ਕਰਦਾ, ਦੇਖੋ ਵੈਸੇ ਤਾਂ ਹਰੇਕ ਯੂਨੀਵਰਸਿਟੀ, ਹਰੇਕ ਕਾਲਜ ਦੀ ਜਿਹੜੀ ਫੀਸ ਹੈ ਉਹ ਅਲੱਗ-ਅਲੱਗ ਹੈ, ਬਟ ਜੇਕਰ ਆਪਾਂ ਔਨ ਐਨ ਐਵਰੇਜ ਲੈ ਲਈਏ ਤਾਂ 12-13 ਲੱਖ ਰੁਪਏ ਦੇ ਵਿੱਚ ਸਟੂਡੈਂਟ ਜਿਹੜਾ ਹੈ ਉਹ ਆਪਣਾ ਵੀਜ਼ਾ ਪਾ ਸਕਦਾ ਯੂਕੇ ਦਾ।
12-13 ਲੱਖ ਰੁਪਏ 'ਚ।
12-13 ਲੱਖ ਰੁਪਏ ਦੇ ਵਿੱਚ ਭਾਜੀ।